Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹਰਿਆਵਲ ਪੰਜਾਬ ਦੇ ਡਿਸਟ੍ਰਿਕਟ ਕਨਵੀਨਰ ਮਨੋਜ ਕੰਡਾ ਜੀ ਵੀ ਮੌਜੂਦ ਨੇ। ਇਹਨਾਂ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਅੱਜ ਦੇ ਇਸ ਮੌਕੇ ਤੇ ਆਪਣਾ ਵਾਤਾਵਰਣ ਦੇ ਲਈ ਸੰਦੇਸ਼ ਦਿਓ।
ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਰਾਮ ਲੁਭਾਇਆ ਜੀ ਨੂੰ ਅੱਜ ਦੇ ਜਨਮ ਦਿਨ ਦੀਆਂ। ਸ਼ਾਇਦ ਕਹਿੰਦੇ ਹਨ, ਅੱਜ ਅਦਿਤੀ ਦੇ ਸਕੂਲ ਤੋਂ ਵੀ ਮੈਸੇਜ ਆਇਆ ਸੀਗਾ WhatsApp ਤੇ, ਮੈਂ ਪੜ੍ਹ ਰਿਹਾ ਸੀ ਉਸ ਮੈਸੇਜ ਨੂੰ ਕਿ ਸ਼ਾਇਦ ਆਪਾਂ ਅਖੀਰਲੀ ਪੀੜ੍ਹੀ ਹੋਵਾਂਗੇ ਜਿਨ੍ਹਾਂ ਨੂੰ ਇਹ ਪੌਦਾ ਰੋਪਣ ਕਰਨ ਦਾ ਮੌਕਾ ਮਿਲਿਆ, ਕਿਉਂਕਿ ਜੇ ਅਸੀਂ ਨਹੀਂ ਕਰਾਂਗੇ ਤਾਂ ਅਗਲੀ ਪੀੜ੍ਹੀ ਨੂੰ ਇਹ ਮੌਕਾ ਹੀ ਨਹੀਂ ਮਿਲਣਾ। ਸੋ ਅਸੀਂ ਸਾਰੇ ਮਿਲ ਕੇ ਇਸ ਅਭਿਆਨ ਨਾਲ ਜੁੜੀਏ। ਸੋ ਸਾਡਾ ਜਿਹੜਾ ਹਰਿਆਵਲ ਪੰਜਾਬ ਦਾ ਵੀ ਸੁਨੇਹਾ ਇਹੀ ਹੈ, ਪਾਣੀ ਬਚਾਓ, ਰੁੱਖ ਲਗਾਓ ਤੇ ਪੋਲੀਥੀਨ ਹਟਾਓ। ਸੋ ਆਪਾਂ ਇਹ ਤਿੰਨਾਂ ਸੰਦੇਸ਼ਾਂ ਨੂੰ ਸਮਾਜ ਤੱਕ ਪਹੁੰਚਾਈਏ। ਔਰ ਮੈਂ ਦੁਬਾਰਾ ਤੋਂ ਰਾਮ ਲੁਭਾਇਆ ਜੀ ਨੂੰ ਅੱਜ ਜਿਹੜੇ ਪੁਨੀਤ ਕਾਰਜ ਕਰਨ ਜਾ ਰਹੇ ਹਨ, ਇਹਨਾਂ ਦੀ ਬਹੁਤ ਬਹੁਤ ਵਧਾਈ। ਅੰਕੁਸ਼ ਜੀ ਇਸੇ ਤਰ੍ਹਾਂ ਸ਼ਹਿਰ ਦੇ ਵਿੱਚ ਸਭ ਨੂੰ ਪ੍ਰੇਰਿਤ ਕਰਦੇ ਰਹਿਣ। ਜਨਮ ਦਿਨ ਦੇ ਉੱਪਰ ਇੱਕ ਇੱਕ ਪੌਦਾ ਲਗਾ ਕੇ ਅਸੀਂ ਅੱਜ ਇੱਥੇ ਤੱਕ ਪਹੁੰਚ ਗਏ ਹਾਂ। ਛੋਟੇ ਛੋਟੇ ਕੰਮ, ਛੋਟੇ ਛੋਟੇ ਕਦਮਾਂ ਦੇ ਨਾਲ ਅਸੀਂ ਵੱਡਾ ਲਕਸ਼ ਪ੍ਰਾਪਤ ਕਰ ਰਹੇ ਹਾਂ। ਸੋ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ।
ਤੁਸੀਂ ਆ ਜਾਓ ਮਨੋਜ ਜੀ ਨਾਲ। ਵਾਤਾਵਰਨ ਦੀ ਸੰਭਾਲ ਸਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ ਜੇ ਅੱਜ ਅਸੀਂ ਵਾਤਾਵਰਨ ਦੀ ਸੰਭਾਲ ਨਹੀਂ ਕਰਾਂਗੇ ਤਾਂ ਆਉਣ ਵਾਲੇ ਸਮੇਂ ਵਿੱਚ ਸਾਡੇ ਲਈ ਜਿਹੜਾ ਬਹੁਤ ਵਧੀਆ ਵਾਤਾਵਰਨ ਇਸ ਟਾਈਮ ਧਰਤੀ ਤੇ ਹੈ, ਉਹ ਨਹੀਂ ਰਹੇਗਾ। ਸਾਨੂੰ ਸਾਰਿਆਂ ਨੂੰ ਵਾਤਾਵਰਨ ਦੀ ਸੰਭਾਲ ਦੇ ਲਈ ਆਪਣਾ ਉਪਰਾਲਾ ਕਰਦੇ ਰਹਿਣਾ ਚਾਹੀਦਾ ਹੈ। ਇਹੋ ਜਿਹਾ ਉਪਰਾਲਾ SKT plantation team ਵੱਲੋਂ ਲਗਾਤਾਰ ਜਨਮ ਦਿਨ ਦੇ ਉੱਤੇ ਬੂਟੇ ਲਗਾਉਣ ਲਈ ਲੋਕਾਂ ਨੂੰ ਪ੍ਰੇਰਿਤ ਕਰਕੇ ਕੀਤਾ ਜਾ ਰਿਹਾ ਹੈ। ਇਸੇ ਮੁਹਿੰਮ ਦੇ ਵਿੱਚ ਸ਼ਾਮਲ ਹੁੰਦੇ ਹੋਏ ਰਾਮ ਲੁਭਾਇਆ ਜੀ ਪਿਛਲੇ 4 ਸਾਲਾਂ ਤੋਂ ਲਗਾਤਾਰ ਸਾਡੇ ਨਾਲ ਮਿਲ ਕੇ ਆਪਣਾ ਜਨਮ ਦਿਨ ਬੂਟੇ ਲਗਾ ਕੇ ਮਨਾਉਂਦੇ ਹਨ ਤੇ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨੂੰ ਵੀ ਪ੍ਰੇਰਿਤ ਕਰਦੇ ਹਨ ਕਿ ਤੁਸੀਂ ਵੀ ਆਪਣਾ ਜਨਮ ਦਿਨ ਬੂਟੇ ਲਗਾ ਕੇ ਹੀ ਮਨਾਓ, ਕਿਉਂਕਿ ਇਸੇ ਤਰ੍ਹਾਂ ਅਸੀਂ ਭਾਵਨਾਤਮਕ ਤਰੀਕੇ ਦੇ ਨਾਲ ਵਾਤਾਵਰਨ ਦੇ ਨਾਲ ਜੁੜ ਸਕਦੇ ਹਾਂ। ਇਹਨਾਂ ਨੂੰ ਜਨਮ ਦਿਨ ਦੇ ਉੱਤੇ ਬਹੁਤ-ਬਹੁਤ ਵਧਾਈ। ਹੁਣ ਮੈਂ ਰਾਮ ਲੁਭਾਇਆ ਜੀ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਵੀ ਅੱਜ ਆਪਣੇ ਜਨਮ ਦਿਨ ਦੇ ਮੌਕੇ ਤੇ ਵਾਤਾਵਰਨ ਸੰਭਾਲ ਦਾ ਸੰਦੇਸ਼ ਦਿਓ।
ਮੈਂ ਤਾਂ ਅੱਜ ਦੇ ਇਸ ਮੌਕੇ ਤੇ ਸਾਰੀ ਜਨਤਾ ਨੂੰ ਇਹੀ ਅਪੀਲ ਕਰਦਾ ਆ ਕਿ ਵੱਧ ਤੋਂ ਵੱਧ ਬੂਟੇ ਲਾਓ, ਤਾਂ ਕਿ ਜਿਹੜੇ ਹਵਾ ਦਾ ਪ੍ਰਦੂਸ਼ਣ ਫੈਲ ਰਿਹਾ ਆ, ਉਹ ਤੋਂ ਬਚਿਆ ਜਾ ਸਕੇ, ਗਰਮੀ ਤੋਂ ਬਚਿਆ ਜਾ ਸਕੇ, ਤਾਂ ਕਿ ਜਨਮ ਦਿਨ ਕੋਈ ਵੀ ਆਪਣੇ ਖੁਸ਼ੀ ਦਾ ਮੌਕਾ ਹੋਵੇ, ਇੱਕ ਬੂਟਾ ਜ਼ਰੂਰ ਲਾਓ। ਧੰਨਵਾਦ ਜੀ।
ਜੀ, ਆਪਣਾ ਜੈ ਸਰਕਾਰਾਂ ਦੀ ਤੇ ਹਜ਼ਰਤ ਦਰਬਾਰ ਪੰਜ ਪੀਰ, ਬੰਗਾ ਰੋਡ, ਨਵਾਂਸ਼ਹਿਰ, ਜੋ ਕਿ ਆਪਣਾ ਸਾਡਾ ਸਾਲਾਨਾ ਜੋੜ ਮੇਲਾ ਬਾਬਾ ਫਾਰੂਕ ਅਲੀ ਕਾਦਰੀ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ 15 ਜੁਲਾਈ। ਤੇ 15 ਜੁਲਾਈ ਰਾਤ ਦਾ ਜਿਹੜਾ ਹੈ ਆਪਣਾ ਸ਼ਾਮ ਨੂੰ ਚਿਰਾਗ ਰੋਸ਼ਨ ਹੋਣਗੇ, 8 ਵਜੇ ਰਾਤ ਨੂੰ ਕਵਾਲੀ ਦੀ ਮਹਿਫਲ, ਉਸ ਤੋਂ ਬਾਅਦ ਚ ਡਰਾਮੇ ਦੀ ਜਿਹੜੀ ਰਸਮ ਕੀਤੀ ਹੈ, ਚਾਲੂ ਰਹੇਗਾ, ਡਰਾਮਾ ਚੱਲਦਾ ਰਹੇਗਾ। ਤੇ ਇਹੀ ਸਾਰਾ ਸਮੂਹ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ, ਸਾਰਿਆਂ ਨੂੰ ਹੁੰਮ ਹੁਮਾ ਕੇ ਸਾਰੇ ਪਹੁੰਚੋ, ਜੋ ਕਿ ਪੰਜਾਂ ਪੀਰਾਂ ਦਾ, ਸਾਡੇ ਸਰਕਾਰਾਂ ਦਾ ਆਸ਼ੀਰਵਾਦ ਲਓ, ਸਾਰੇ ਜਿਹੜਾ ਹੈ ਪਹੁੰਚੋ। ਬਾਕੀ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਜੀਤ ਕੌਰ ਜੋਹਲ ਹੈ ਔਰ ਮੈਂ ਫਸਟ ਕਲਾਸ ਕ੍ਰਿਕਟਰ ਹਾਂ ਔਰ ਉਹਦੇ ਨਾਲ ਨਾਲ ਮੈਂ Apex Council member Punjab Cricket Association ਹਾਂ। ਔਰ ਅੱਜ ਮੈਂ ਨਵਾਂਸ਼ਹਿਰ ਦੇ ਵਿੱਚ ਪਹਿਲੀ ਵਾਰੀ ਆਈ ਹਾਂ ਔਰ ਬੜੇ ਮਾਣ ਦੀ ਗੱਲ ਹੈ ਕਿ ਇੱਥੇ ਨਵਾਂਸ਼ਹਿਰ ਡਿਸਟ੍ਰਿਕਟ ਦੇ ਵਿੱਚ, ਕਿਉਂਕਿ ਇੱਕ ਮਾਈਨਰ ਡਿਸਟ੍ਰਿਕਟ ਹੈ, ਔਰ ਇਹਨਾਂ ਨੇ ਕੁੜੀਆਂ ਦੀ ਟੀਮ ਜਿਹੜੀ ਹੈ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਈ ਹੋਈ ਹੈ। ਸਾਡੇ ਨਾਲ ਪ੍ਰੈਜ਼ੀਡੈਂਟ, ਸੈਕਟਰੀ ਪ੍ਰਵੀਨ ਸਰੀਨ ਜੀ ਵੀ ਮੌਜੂਦ ਨੇ, ਟ੍ਰੈਜਰਰ ਹੈਗੇ ਨੇ ਸਾਡੇ ਨਾਲ ਮੌਜੂਦ ਨੇ, ਆਪਣਾ ਜੁਆਇੰਟ ਸੈਕਟਰੀ ਐਂਡ ਪ੍ਰੈਜ਼ੀਡੈਂਟ, ਸਾਰੀ ਇਹਨਾਂ ਦੀ ਟੀਮ ਹੈ। ਦਿਨ ਰਾਤ ਇੱਕ ਕਰਕੇ ਜਿਹੜਾ ਹੈ ਇਹ ਇੱਥੇ ਮਿਹਨਤ ਕਰ ਰਹੇ ਨੇ ਬੱਚਿਆਂ ਲਈ। ਔਰ ਕਿਉਂਕਿ ਮੈਂ ਆਪ ਜਦੋਂ ਜਿਸ ਦੌਰ ਦੇ ਵਿੱਚ ਕ੍ਰਿਕਟ ਖੇਲਦੀ ਸੀਗੀ ਤੇ ਅਸੀਂ ਉਦੋਂ ਇਹ ਸੋਚਦੇ ਹੁੰਦੇ ਸੀਗੇ ਕਿ ਸਾਨੂੰ ਇੰਨੀਆਂ ਫੈਸਿਲਿਟੀਜ਼ ਕਿਉਂ ਨਹੀਂ ਮਿਲੀਆਂ ਜੋ ਫੈਸਿਲਿਟੀਆਂ ਹੁਣ ਮਿਲਦੀਆਂ ਨੇ। ਸੋ BCCI ਦਾ ਅਸੀਂ thanks ਕਰਦੇ ਹਾਂ ਜਿਨ੍ਹਾਂ ਨੇ ਵਿਮਨ ਕ੍ਰਿਕਟ ਨੂੰ ਜਿਹੜਾ ਹੈ ਉਹ ਲੜਕਿਆਂ ਦੇ ਲੈਵਲ ਤੱਕ ਲੈ ਕੇ ਗਏ ਨੇ। IPL ਦਾ ਮੈਚ ਪਹਿਲੇ ਸਾਰਿਆਂ ਦਾ ਹਰਮਨ ਪਿਆਰਾ ਹੁੰਦਾ ਸੀਗਾ ਔਰ ਬੌਇਜ਼ ਦਾ ਮੈਚ ਜਿਹੜਾ ਸੀ ਸਾਰੇ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰਦੇ ਸੀ। ਬਟ ਅੱਜ ਉਹ ਦੌਰ ਆ ਗਿਆ ਕਿ ਜਦੋਂ WPL ਜਿਹੜਾ ਲੜਕੀਆਂ ਦੀ ਪ੍ਰੀਮੀਅਰ ਲੀਗ ਹੈ, ਉਹਨੂੰ ਵੀ ਓਨਾ ਹੀ ਉਤਸੁਕਤਾ ਦੇ ਨਾਲ ਜਿਹੜਾ ਹੈ ਉਹ ਸਾਰੇ ਲੋਕ ਜਿਹੜੇ ਨੇ ਕ੍ਰਿਕਟ ਨੂੰ ਪਿਆਰ ਕਰਨ ਵਾਲੇ ਉਹ ਇੰਤਜ਼ਾਰ ਕਰਦੇ ਨੇ। ਸੋ ਅੱਜ ਇੱਥੇ ਮੇਰਾ ਮੇਨ ਮਕਸਦ ਜਿਹੜਾ ਆਉਣ ਦਾ ਸੀਗਾ ਉਹ ਇਹ ਸੀਗਾ ਕਿ PCA ਨੇ ਸਪੈਸ਼ਲ ਡਿਊਟੀ ਮੈਨੂੰ ਲਗਾਈ ਸੀਗੀ ਇੱਥੇ ਵਿਜ਼ਿਟ ਕਰਨ ਲਈ ਕਿ ਮੈਂ ਮੈਚ ਅਬਜ਼ਰਵ ਕਰਾਂ, ਥੋੜ੍ਹੀਆਂ ਦੇਖਾਂ ਕਿ ਇਹਨਾਂ ਨੂੰ ਹੋਰ ਕੀ ਚੀਜ਼ਾਂ ਜਿਹੜੀਆਂ ਨੇ ਚਾਹੀਦੀਆਂ ਨੇ, ਸੋ ਅਸੀਂ ਮੁਹੱਈਆ ਕਰਾ ਸਕੀਏ। ਸੋ ਅੱਜ ਤੁਸੀਂ ਮੈਚ ਦੇਖ ਰਹੇ ਹੋ ਕਿ ਨਵਾਂਸ਼ਹਿਰ ਵਰਸਸ ਜਿਹੜਾ ਹੈ ਹੁਸ਼ਿਆਰਪੁਰ ਕੁੜੀਆਂ ਦਾ ਮੈਚ ਹੋ ਰਿਹਾ, ਵਨ ਡੇ ਮੈਚ ਹੈ, ਕਿਉਂਕਿ ਅੱਜ ਮੌਸਮ ਵੀ ਥੋੜਾ ਉਸ ਤਰ੍ਹਾਂ ਦਾ ਤੇ ਇਸ ਕਰਕੇ 35 ਓਵਰਸ ਦਾ ਜਿਹੜਾ ਉਹ ਮੈਚ ਖੇਲਿਆ ਜਾਣਾ ਹੈ। ਬੱਚੇ ਬੜੇ ਜਿਹੜੇ ਸੀਗੇ, ਉਹਨਾਂ ਨੂੰ ਮੈਂ ਜਦੋਂ ਮਿਲੀ ਆ, ਉਹਨਾਂ ਦੇ ਚਿਹਰੇ ਬੜੇ ਖਿੜੇ ਹੋਏ ਸੀਗੇ, ਕਿਉਂਕਿ ਜਦੋਂ ਬੱਚਿਆਂ ਨੂੰ ਮੈਚ ਖੇਡਣ ਨੂੰ ਮਿਲਦਾ ਤੇ ਉਹ ਉਹਨਾਂ ਦੇ ਲਈ ਇੱਕ ਅਵਾਰਡ ਤੋਂ ਘੱਟ ਨਹੀਂ ਹੁੰਦਾ, ਕਿਉਂਕਿ ਬੱਚੇ ਸਾਰਾ ਸਾਲ ਪ੍ਰੈਕਟਿਸ ਕਰਦੇ ਨੇ, ਬਟ ਜਦੋਂ ਉਹਨਾਂ ਨੂੰ ਮੈਚਿਸ ਮਿਲਦੇ ਨੇ ਤੇ ਐਕਚੁਅਲ 'ਚ ਉਹਨਾਂ ਦੀ ਸਕਿੱਲ ਜਿਹੜੀ ਹੈ ਉਹ ਨਿਖਰ ਕੇ ਸਾਹਮਣੇ ਆਉਂਦੀ ਹੈ। ਸੋ ਸਾਰੇ ਪੇਰੈਂਟਸ ਲਈ ਜਿਹੜੇ ਆ, ਉਹਨਾਂ ਦੇ ਸਾਰੇ ਬੱਚੇ ਜਿਹੜੇ ਨੇ ਉਹ ਬੈਸਟ ਹੁੰਦੇ ਨੇ। ਸੋ ਇਸੇ ਤਰ੍ਹਾਂ ਹੀ ਸਾਡੀ ਮੈਨੇਜਮੈਂਟ ਦੇ ਲਈ ਵੀ ਜਿਹੜੇ ਸਾਡੇ ਜਿੰਨੀਆਂ ਵੀ ਕੁੜੀਆਂ ਨੇ, ਉਹ ਸਾਡੇ ਲਈ ਉਹ ਬੈਸਟ ਹੀ ਹੈਗੀਆਂ ਨੇ। ਬਟ ਜਦੋਂ ਸਿਲੈਕਸ਼ਨ ਦੀ ਵਾਰੀ ਆਉਂਦੀ ਹੈ ਸਟੇਟ ਲੈਵਲ ਤੇ, ਸਾਡੇ ਸਿਲੈਕਟਰਸ ਜਿਹੜੇ ਨੇ ਉਹ ਸਕਿੱਲ ਨੂੰ ਜਿਹੜਾ ਉਹ ਤਰਜੀਹ ਦਿੰਦੇ ਨੇ। ਸੋ ਜਿਹਦੀ ਜੋ ਸਕਿੱਲ ਵਧੀਆ ਹੋਏਗੀ, ਜੇ ਉਹਦੇ ਵਿੱਚ ਪੰਜ ਬੱਚੇ ਨੇ ਤੇ ਨੈਚੁਰਲੀ ਮੈਰਿਟ ਵਾਲਾ ਬੱਚਾ ਜਿਹੜਾ ਉਹ ਸਿਲੈਕਟ ਹੁੰਦਾ। ਸੋ ਪੇਰੈਂਟਸ ਨੂੰ ਮੇਰੀ ਇਹੀ ਗੁਜ਼ਾਰਿਸ਼ ਹੈ ਕਿ ਕੁੜੀਆਂ ਨੂੰ ਆਪਣੀਆਂ ਨੂੰ, ਜਿਹੜੀਆਂ ਇਸ ਡਿਸਟ੍ਰਿਕਟ ਦੇ ਆਸੇ-ਪਾਸੇ ਜਿੰਨੇ ਵੀ ਪਿੰਡ ਲੱਗਦੇ ਨੇ, ਉਹਨਾਂ ਨੂੰ ਤੁਸੀਂ ਹੱਲਾਸ਼ੇਰੀ ਦੇ ਕੇ ਜਿਹੜਾ ਕ੍ਰਿਕਟ ਦਾ ਮੈਚ ਖੇਡਣ ਲਈ, ਕ੍ਰਿਕਟ ਦੀ ਟ੍ਰੇਨਿੰਗ ਲੈਣ ਲਈ ਜਿਹੜਾ ਉਹ ਤੁਸੀਂ ਆਪ ਉਹਨਾਂ ਨੂੰ, ਬਲਕਿ ਪੇਰੈਂਟਸ ਜਿਹੜੇ ਨੇ, ਮਾਪੇ ਆਪ ਨਾਲ ਲੈ ਕੇ ਆਉਣ, ਉਹਨਾਂ ਨੂੰ ਹੱਲਾਸ਼ੇਰੀ ਦੇਣ ਤੇ ਕਦੀ ਵੀ ਫਸੀ ਨਾ ਹੋਣ ਆਪਣੇ ਬੱਚੇ ਲਈ। ਤੁਸੀਂ ਇਹ ਦੇਖੋ ਕਿ ਜੇ ਤੁਹਾਡਾ ਬੱਚਾ ਫਿੱਟ ਹੈ, ਗੇਮ ਖੇਡਣ ਲਈ ਉਹ ਸਹੀ ਹੈ, ਤੇ ਉਹਨੂੰ ਗੇਮ ਜ਼ਰੂਰ ਖਿਡਾਓ। ਜੇ ਤੁਹਾਨੂੰ ਲੱਗਦਾ ਕਿ ਉਹ ਗੇਮ ਉਹਦੇ ਲਈ ਨਹੀਂ ਸਹੀ, ਫਿਰ ਤੁਸੀਂ ਉਹਨੂੰ ਕਿਸੇ ਹੋਰ ਸਕਿੱਲ 'ਚ ਲੈ ਜਾਓ। ਸੋ ਇਸ ਕਰਕੇ ਅਸੀਂ ਤੇ ਇੱਥੇ ਇਹੀ ਕਵਾਂਗੇ ਕਿ ਇੰਨੀਆਂ ਅੱਛੀਆਂ ਫੈਸਿਲਿਟੀਆਂ ਮਿਲ ਰਹੀਆਂ ਨੇ ਤੇ ਲੜਕੀਆਂ ਦਾ ਭਵਿੱਖ ਜਿਹੜਾ ਉਹ ਕ੍ਰਿਕਟ ਦੇ ਵਿੱਚ ਉਹ ਐਜ਼ ਅ ਪ੍ਰੋਫੈਸ਼ਨ ਵੀ ਜਿਹੜਾ ਉਹ ਉਹਨੂੰ ਅਡਾਪਟ ਕਰ ਸਕਦੀਆਂ ਨੇ ਤੇ ਇਹਦੇ ਵਿੱਚ ਨਾਮ, ਸ਼ੋਹਰਤ, ਪੈਸਾ ਸਭ ਕੁਝ ਹੀ ਹੈ। ਸੋ ਅੱਜ ਜੇ ਅਸੀਂ ਗੱਲ ਕਰੀਏ ਤੇ ਬੱਚਿਆਂ ਨੂੰ ਜਿਹੜਾ ਇੱਕ ਲੜਕੀਆਂ ਨੂੰ ਲੜਕੀਆਂ ਦਾ ਸਟਾਫ ਮਿਲ ਰਿਹਾ। ਸੋ ਇਹ ਸਾਰੀਆਂ ਹਦਾਇਤਾਂ ਨੇ ਉੱਪਰੋਂ, ਅਸੀਂ ਕੰਫਰਟ ਲੈਵਲ ਲਈ ਕਿ ਲੜਕੀਆਂ ਦੀ ਸੁਰੱਖਿਆ ਲਈ ਜਿਹੜਾ ਅਸੀਂ ਉਹ ਸਟਾਫ ਜਿਹੜਾ ਸਾਰਾ ਮਹਿਲਾ ਸਟਾਫ ਜਿਹੜਾ ਉਹ ਪ੍ਰੋਵਾਈਡ ਕਰਦੇ ਹਾਂ। ਸੋ ਬਾਕੀ ਗੱਲ ਇਹ ਹੈ ਕਿ ਸਾਰੇ ਹੀ ਜਿੰਨੇ ਵੀ ਐਜੂਕੇਸ਼ਨ ਡਿਪਾਰਟਮੈਂਟ ਹੋ ਗਏ, ਸਾਰੇ ਹੀ ਹੋ ਗਏ, ਉਹ ਸਾਰੇ ਹੀ ਮਤਲਬ ਬਰਾਬਰ ਹੀ ਹੁੰਦੇ ਨੇ। ਸਾਰੇ 'ਚ ਕੁਝ ਕਮੀਆਂ ਵੀ ਹੁੰਦੀਆਂ ਨੇ, ਕੁਝ ਅੱਛਾਈਆਂ ਵੀ ਹੁੰਦੀਆਂ ਨੇ। ਸੋ ਅਸੀਂ ਜਿਹੜਾ ਆਪਣੇ ਵੱਲੋਂ ਬੈਸਟ ਐਫਰਟ ਕਰਾਂਗੇ। ਬੀਇੰਗ ਅ ਲੜਕੀ, ਮੈਂ ਲੜਕੀਆਂ ਦੀ ਸੁਰੱਖਿਆ ਲਈ, ਲੜਕੀਆਂ ਨੂੰ ਬੈਸਟ ਟ੍ਰੇਨਿੰਗ ਲਈ, ਲੜਕੀਆਂ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਜਿਵੇਂ ਅੱਜ ਮੈਨੂੰ ਮੈਚ ਵਿੱਚ ਦਿਖਣਗੀਆਂ ਤੇ ਮੈਂ ਉਹਨਾਂ ਨੂੰ ਗਾਈਡ ਕਰਾਂਗੀ, ਕਿਉਂਕਿ ਐਜ਼ ਅ ਫਸਟ ਕ੍ਰਿਕਟਰ ਅਸੀਂ ਇੰਨੇ ਸਾਰੇ ਮੈਚ ਖੇਲੇ ਹੋਏ ਹਾਂ ਔਰ ਇੰਡੀਅਨ ਕ੍ਰਿਕਟਰ ਐਸੋਸੀਏਸ਼ਨ ਵਿੱਚ ਸਾਡੀ ਟਾਈਮ ਟੂ ਟਾਈਮ ਮੀਟਿੰਗਸ ਵੀ ਹੁੰਦੀਆਂ ਰਹਿੰਦੀਆਂ ਨੇ ਇਸੇ ਚੀਜ਼ਾਂ ਨੂੰ ਲੈ ਕੇ। ਸੋ ਮੈਂ ਇਹ ਚਾਹਾਂਗੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਇੰਡੀਆ ਦੀ ਟੀਮ ਹੈ, ਜਿੱਥੇ ਹਰਮਨਪ੍ਰੀਤ ਵਰਗੀਆਂ ਲੜਕੀਆਂ ਸਾਡੇ ਖੇਲ ਰਹੀਆਂ ਨੇ, ਮੈਂ ਚਾਹਾਂਗੀ ਕਿ ਵੱਧ ਤੋਂ ਵੱਧ ਪੰਜਾਬ ਦੀਆਂ ਕੁੜੀਆਂ ਜਿਹੜੀਆਂ ਨੇ ਉਹ ਇੰਡੀਆ ਟੀਮ ਦੇ ਵਿੱਚ ਆਉਣ। ਬਟ ਉਹਦੇ ਲਈ ਸਾਨੂੰ ਜਿਹੜਾ ਉਹ ਡਿਸਟ੍ਰਿਕਟ ਦੇ ਸੈਕਟਰੀਜ਼, ਉਹਨਾਂ ਦੀ ਟੀਮ ਦਾ ਸਹਿਯੋਗ ਦੀ ਜ਼ਰੂਰਤ ਹੈ ਤੇ PCA ਤੇ ਇਹਦੇ ਵਿੱਚ ਵੱਧ ਚੜ੍ਹ ਕੇ ਆਪਣਾ ਜਿਹੜਾ ਯੋਗਦਾਨ ਪਾ ਹੀ ਰਹੀ ਹੈ। ਸੋ ਉਹ ਦਿਨ ਦੂਰ ਨਹੀਂ ਹੈਗਾ ਕਿ ਜਦੋਂ ਲੜਕਿਆਂ ਦੀਆਂ ਅਕੈਡਮੀਆਂ ਖੁੱਲ੍ਹਦੀਆਂ ਸੀਗੀਆਂ ਤੇ ਅੱਜ ਹੁਣ ਲੜਕੀਆਂ ਦੀਆਂ ਅਕੈਡਮੀਆਂ ਵੀ ਖੁੱਲ੍ਹਣੀਆਂ ਸ਼ੁਰੂ ਹੋਣਗੀਆਂ। ਈਵਨ ਮੈਂ ਆਪ ਖੁਦ ਇਸ ਲਈ ਜਿਹੜੀ ਹੈ ਡੈਡੀਕੇਸ਼ਨ ਪੇ ਕਰਾਂਗੀ ਆਉਣ ਵਾਲੇ ਟਾਈਮ ਦੇ ਵਿੱਚ ਤੇ ਕਦੀ ਵੀ ਮੈਂ ਲੜਕੀਆਂ ਦੀ ਕ੍ਰਿਕਟ ਲਈ ਜਿਹੜਾ ਉਹ ਪਿੱਛੇ ਕਦਮ ਨਹੀਂ ਉਠਾਵਾਂਗੀ, ਬਲਕਿ ਚਾਰ ਕਦਮ ਅੱਗੇ ਚੱਲਾਂਗੀ। ਸੋ ਇਹ ਮੇਰਾ ਟੈਨਿਓਰ ਹੈ ਏਪੈਕਸ ਦਾ। ਸੋ ਮੈਂ ਕਮਿਟਡ ਹਾਂ ਲੜਕੀਆਂ ਦੀ ਕ੍ਰਿਕਟ ਲਈ। ਸੋ ਮੈਂ ਇਹੀ ਦੁਆ ਕਰਾਂਗੀ ਕਿ ਬੱਚੀਆਂ ਜਿਹੜੀਆਂ ਸਾਡੀਆਂ ਨੇ ਉਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਤਾਂ ਕਿ ਉਹਦੇ ਨਾਲ ਉਹਨਾਂ ਦੀ ਸਿਹਤ ਵੀ ਸਹੀ ਰਹੇਗੀ ਔਰ ਆਪਣੇ ਮਾਪੇ ਦਾ ਨਾਮ ਵੀ ਰੋਸ਼ਨ ਕਰਨਗੀਆਂ, ਆਪਣੇ ਡਿਸਟ੍ਰਿਕਟ ਦਾ ਨਾਮ ਵੀ ਰੋਸ਼ਨ ਕਰਨਗੀਆਂ। ਸੋ I believe ਕਿ ਨਵਾਂ ਸ਼ਹਿਰ ਜਿਹੜਾ ਹੈ, ਉਹ ਆਉਣ ਵਾਲੇ ਟਾਈਮ 'ਚ ਉਹਨੂੰ ਸਾਰੇ ਕਹਿਣ ਜੀ ਜ਼ਿੰਦਾਬਾਦ, ਕਿਉਂਕਿ ਆਪਣੇ ਸ਼ਹਿਰ ਦੇ ਨਾਲ ਆਪਣੀ ਪਹਿਚਾਨ ਹੁੰਦੀ ਹੈ, ਆਪਣੇ ਡਿਸਟ੍ਰਿਕਟ ਦੇ ਨਾਲ ਆਪਣੀ ਪਹਿਚਾਨ ਹੁੰਦੀ ਹੈ। So wish you good luck, all the girls, all the parents, all the state association. Thank you so much.
ਨਮਸਕਾਰ, ਮੈਂ general secretary Nawanshahr district cricket association Praveen Kumar Sarin. ਅੱਜ ਜੋ ਵੂਮੈਨਸ ਵਨ ਡੇ ਮੈਚ ਇੱਥੇ ਜਿਹੜਾ ਹੁਸ਼ਿਆਰਪੁਰ ਵਰਸਸ ਨਵਾਂਸ਼ਹਿਰ ਚੱਲ ਰਿਹਾ ਹੈਗਾ, ਜਿਸ 'ਚ ਸਾਡੇ ਜ਼ਿਲ੍ਹੇ ਦੀ ਇੰਸਪੈਕਸ਼ਨ ਲਈ ਅੱਜ ਪੀਸੀਏ ਨੇ ਸਪੈਸ਼ਲ ਤੌਰ ਤੇ ਮੈਡਮ ਬਲਜੀਤ ਕੌਰ ਜੋਹਲ, ਜੋ ਕਿ ਅਪੈਕਸ ਮੈਂਬਰ ਨੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ, ਉਹਨਾਂ ਦੀ ਡਿਊਟੀ ਲਾਈ ਹੈ। ਉਹ ਇੱਥੇ ਆਏ ਹੋਏ ਨੇ। ਮੈਂ ਆਪਣੇ ਡਿਸਟ੍ਰਿਕਟ ਵੱਲੋਂ ਉਹਨਾਂ ਦਾ ਸਵਾਗਤ ਕਰ ਰਿਹਾ ਔਰ ਮੈਚ ਦੇਖਣ ਤੋਂ ਬਾਅਦ ਉਹਨਾਂ ਨੇ ਕਈ ਚੀਜ਼ਾਂ ਆਬਜ਼ਰਵ ਕੀਤੀਆਂ ਹੈਗੀਆਂ, ਜਿਹੜੀਆਂ ਕਈ ਚੀਜ਼ਾਂ ਸਾਨੂੰ ਰਿਕੁਆਇਰਡ ਨੇ, ਅਸੀਂ ਉਹ ਨੋਟ ਵੀ ਕਰਾਈਆਂ ਹੈਗੀਆਂ। ਉਮੀਦ ਹੈ ਕਿ ਆਉਣ ਵਾਲੇ ਟਾਈਮ ਤੇ ਬੱਚਿਆਂ ਨੂੰ ਜਿਹੜੀਆਂ ਚੀਜ਼ਾਂ ਦੀ ਕਮੀ ਇੱਥੇ ਨਜ਼ਰ ਆ ਰਹੀ ਹੈ, ਜਿੱਦਾਂ ਸਪੈਸ਼ਲੀ ਅੱਜ ਮੈਚ 'ਚ ਸਾਡੇ ਰਨ ਅਪ ਲਈ ਜਿਹੜਾ ਅਸੀਂ ਉਹ ਆਪਣਾ ਕਵਰ ਜੋ ਛੋਟਾ ਪੈ ਰਿਹਾ ਸੀਗਾ, ਅਸੀਂ ਉਹਦੀ ਵੀ ਇਹਨਾਂ ਨੂੰ ਇੱਕ ਰਿਕੁਆਇਰਮੈਂਟ ਲਿਖੀ ਹੈਗੀ। ਤਾਂ ਉਹਦੇ ਨਾਲ ਕੀ ਹੋਏਗਾ, ਜਿੱਦਾਂ ਅੱਜ 15 ਓਵਰ ਦਾ, 15 ਓਵਰ ਇਹ ਸਾਈਡ ਮੈਚ ਕਰਟੇਲ ਹੋਇਆ ਹੈ, ਅਗਰ ਉਹ ਕਵਰ ਪੂਰੇ ਹੋਣਗੇ ਤਾਂ ਅੱਗੇ ਤੋਂ ਜਿਹੜੀ ਹੈ ਕਮੀ ਪੂਰੀ ਹੋ ਜਾਏਗੀ। ਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਸਪੈਸ਼ਲੀ ਮੀਡੀਆ ਜਿਹੜਾ ਹੈਗਾ ਨਵਾਂਸ਼ਹਿਰ, ਉਹਦਾ ਤਾਂ ਬਹੁਤ ਹੀ ਆਭਾਰੀ ਹਾਂ ਕਿ ਟਾਈਮ ਟੂ ਟਾਈਮ ਉਹ ਸਾਨੂੰ ਸਪੋਰਟ ਕਰਦੇ ਨੇ, ਕਿਉਂਕਿ ਕ੍ਰਿਕਟ ਨੂੰ ਬੜ੍ਹਾਵਾ, ਵੂਮੈਨਸ ਕ੍ਰਿਕਟ ਹੋਵੇ ਚਾਹੇ ਮੈਨਸ ਕ੍ਰਿਕਟ ਹੋਵੇ, ਬੱਚਿਆਂ ਲਈ ਹੋਵੇ, ਜਦ ਤਾਈਂ ਪ੍ਰੈਸ ਦਾ ਸਹਿਯੋਗ ਨਹੀਂ ਹੋਏਗਾ ਤੇ ਬਹੁਤ ਕੁਝ ਜ਼ਿਆਦਾ ਅਸੀਂ ਨਹੀਂ ਕਰ ਸਕਦੇ। ਤਾਂ ਤੁਹਾਡੇ ਸਹਿਯੋਗ ਦਾ ਵੀ ਬਹੁਤ ਬਹੁਤ ਧੰਨਵਾਦ ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਟਾਈਮ ਤੇ ਵੀ ਤੁਸੀਂ ਕਵਰ ਕਰਦੇ ਰਹੋਗੇ। Thank you very much.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਐਮਏਐਸ ਇਮੀਗ੍ਰੇਸ਼ਨ ਤੋਂ ਨਿਤਾਸ਼ਾ ਤੁਹਾਡੇ ਲਈ ਗੋਲਡਨ ਓਪਰਚੁਨਿਟੀ ਲੈ ਕੇ ਆਈ ਹਾਂ। ਜੇਕਰ ਤੁਸੀਂ ਵੀ ਪੀਐਨਪੀ ਜਾਂ ਐਲਐਮਆਈਏ ਵਿੱਚ ਜੌਬਸ ਲੱਭ ਰਹੇ ਹੋ, ਤਾਂ ਸਾਡੇ ਕੋਲ ਬਹੁਤ ਸਾਰੀਆਂ ਜੌਬਸ ਓਪਰਚੁਨਿਟੀਜ਼ ਅਵੇਲੇਬਲ ਨੇ। ਸੋ ਤੁਸੀਂ ਸਾਡੇ ਨਾਲ ਡਾਇਰੈਕਟ ਮੀਟ ਕਰ ਸਕਦੇ ਹੋ ਐਮਏਐਸ ਇਮੀਗ੍ਰੇਸ਼ਨ, ਨੀਅਰ ਗੁਰਦੁਆਰਾ ਟਾਹਲੀ ਸਾਹਿਬ, ਗੜ੍ਹਸ਼ੰਕਰ ਰੋਡ, ਨਵਾਂਸ਼ਹਿਰ, ਜਾਂ ਸਾਡੇ ਦਿੱਤੇ ਗਏ ਹੋਏ ਨੰਬਰ 6239519592 ਤੇ ਸੰਪਰਕ ਕਰ ਸਕਦੇ ਹੋ। Thank you so much.
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ, ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ 7 ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।